ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਜਿਨ੍ਹਾਂ ਨੂੰ ਆਪਣਾ ਚੈਨਲ ਵਧੀਆ ਲੱਗਦਾ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਅੱਜ ਸੁਣਾਉਣਾ ਵੀਰੇ ਹੱਡ ਬੀਤੀ ਆਪਾਂ। ਮਸਾਂ ਮਿੰਨਤਾਂ ਮੁੰਨਤਾਂ ਕਰਕੇ ਦਾ ਵੀਰੇ ਦਿਹਾੜੀਆ ਲਿਆਂਦਾ ਸੀ। ਹੁਣ ਕੰਮ ਦਾ ਜ਼ੋਰ ਆ, ਕੁਛ ਗਰਮੀ ਵੀ ਆ। ਦਿਹਾੜੀਆ ਇੱਕ ਦਿਹਾੜੀ ਦਾ ਲਾ ਗਿਆ, ਉਹਦੇ ਕੋਲ ਖੜੇ ਰਹੇ, ਵਧੀਆ ਟਾਈਮ ਲਾਇਆ ਉਹਨੇ, ਮਤਲਬ ਕੰਮ ਤਾਂ ਲੋਟ ਹੀ ਲਿਆ। ਅੰਦਰ ਕੋਲ ਖੜਨ ਨਾਲ ਕੋਈ ਹੋਰ ਬੰਦਾ ਨਹੀਂ ਆਇਆ ਉਹਦੇ ਕੋਲ। ਤੇ ਰਾਤ ਨੂੰ ਤੁਹਾਨੂੰ ਦੱਸਿਆ ਹੀ ਸੀ ਆਪਾਂ, ਸਾਰੀ ਰਾਤ ਕੱਦੂ ਕਰਦੇ ਰਹੇ ਤੇ ਅਗਲੇ ਦਿਨ ਉਹਨੂੰ ਕਹਿਤਾ ਇਕੱਲੇ ਨੂੰ ਵੀ ਤੂੰ ਆ ਜਾ ਕੇ ਆ ਕੰਮ ਕਰ ਲਾ। ਆਪਾਂ ਉਹਦੇ ਕੋਲ ਵੀ ਹੈ ਨਹੀਂ ਸੀਗੇ। ਜਦੋਂ ਆਪਾਂ ਉਹਨੂੰ ਚਾਹ ਪਾਣੀ ਦੇਣ ਗਏ ਦਸ ਕੁ ਵਜੇ, ਉਦੋਂ ਚੱਲ ਉਹ ਆ ਗਿਆ। ਉਦੋਂ ਆ ਕੇ ਕਹਿੰਦਾ, ਜਿਵੇਂ ਆਪਾਂ ਕਹਿੰਦੇ ਰੋਟੀ ਖਾਣ ਲੱਗ ਗਿਆ, ਲਵੇ ਗਵਾਂਢੀ ਆ ਗਿਆ। ਅਗਲਾ ਕਹਿੰਦਾ ਵਿਚਾਰਾ ਇਹ ਤਾਂ ਮੇਰੇ ਸਾਲ ਸੀਰੀ ਬੜਾ ਇਹਦੇ ਕੋਲ ਦਿਹਾੜੀ ਅੜਿਆ ਵੀ ਇਹਦਾ ਦਿਹਾੜੀਆ ਭਜਾਈਏ। ਦੋ ਚਾਰ ਜਣੇ ਰਾਇ ਕਰ ਲੈਂਦੇ ਨੇ। ਆ ਕੇ ਇੱਕ ਜਣਾ ਆਇਆ ਪਹਿਲਾਂ, ਆ ਕੇ ਪਤਾ ਕੀ ਕਹਿੰਦਾ? ਕਹਿੰਦਾ ਗਰਮੀ ਬਹੁਤ ਆ। ਉਧਰੋਂ ਦਿਹਾੜੀਆ ਵਿਚਾਰਾ ਹੰਬੇ ਥੱਕਿਆ ਸੀ, ਚਾਹ ਪੀਂਦਾ ਸੀਗਾ। ਉਹ ਕਹਿੰਦਾ ਹਾਂ ਬਈ ਗਰਮੀ ਬਹੁਤ ਆ। ਦੂਜਾ ਆਇਆ, ਦੂਜਾ ਆ ਕੇ ਪਤਾ ਕੀ ਕਹਿੰਦਾ? ਕਹਿੰਦਾ ਯਾਰ ਹਵਾ ਵੀ ਚੱਲਦੀ ਨਹੀਂ ਹੈਗੀ। ਚਲੋ ਤੀਜਾ ਆਇਆ, ਤੀਜਾ ਆ ਕੇ ਪਤਾ ਕੀ ਕਹਿੰਦਾ? ਕਹਿੰਦਾ ਯਾਰ ਤੁਹਾਡੇ ਚਾਰ ਚੁਫੇਰੇ ਮੱਕੀ ਆ, ਮੱਕੀ ਕਰਕੇ ਤੁਹਾਡੇ ਹਵਾ ਨਹੀਂ ਲੱਗਦੀ ਹੈਗੀ। ਐਨੇ ਜੀ ਦਿਹਾੜੀਆ ਧੌਰ ਭੌਰ ਹੋ ਗਿਆ ਵੀ ਪਤਾ ਨਹੀਂ ਸੱਚ ਗੱਲ ਆ, ਵੀ ਗਰਮੀ ਤਾਂ ਲੱਗਣੀ ਆ ਬਈ ਜਦੋਂ ਆਪਾਂ ਕੰਮ ਕਰਨਾ ਹੈਗਾ, ਇਹ ਕੀ ਗੱਲ ਆ। ਦੁਪਹਿਰੇ ਜਦੋਂ ਬਾਰਾਂ ਕੁ ਵਜੇ ਰੈਸਟ ਹੋ ਗਈ, ਬੈਠਣ ਦਾ ਟਾਈਮ ਹੋ ਗਿਆ, ਉਹਦੀ ਭੱਜ ਗਿਆ ਬਈ। ਉਹ ਕਹਿੰਦਾ ਮੇਰੀ ਤਾਂ ਮੰਮੀ ਢਿੱਲੀ ਆ, ਮੈਂ ਤਾਂ ਦਵਾਈ ਦਵਾ ਕੇ ਲੈ ਕੇ ਆਉਣੀ ਆ, ਵੀ ਉਹ ਦੋ ਵਜੇ ਨੂੰ ਮੈਂ ਆ ਜੂ। ਵੀਰੇ ਆਇਆ ਹੀ ਨਹੀਂ। ਜਦੋਂ ਕਿਸੇ ਦੇ ਭਾਨੀ ਮਾਰਨੀ ਹੁੰਦੀ ਆ, ਲੋਕ ਆਸ ਗੁਆਂਢ ਵਾਲੇ ਵੀ ਇਹ ਸੌਖਾ ਨਾ ਰਹਿ ਜੇ, ਉਹਦੀ ਭਾਨੀ ਮਾਰ ਦਿੰਦੇ ਨੇ। ਇਹ ਭਾਨੀ ਮਾਰ ਕੇ ਦਿਹਾੜੀਆ ਭਜਾਤਾ। ਇਹ ਅੱਗੇ ਸਾਡਾ ਗੱਲ ਦਾਦਾ ਗੱਲ ਦੱਸਦੇ ਹੁੰਦੇ ਸੀਗੇ ਸਿਆਣੇ ਬਜ਼ੁਰਗ, ਕਹਿੰਦੇ ਗੁਆਂਢੀਆਂ ਦੇ ਮੁੰਡੇ ਦਾ ਹੋ ਗਿਆ ਮੰਗਣਾ। ਹੁਣ ਤੁਹਾਨੂੰ ਗੱਲ ਦੱਸਦਾ, ਗੁਆਂਢੀਆਂ ਦੇ ਮੁੰਡੇ ਦਾ ਹੋ ਗਿਆ ਮੰਗਣਾ ਤੇ ਉਹਨਾਂ ਦੇ ਗਾਹਾਂ ਦੂਜਿਆਂ ਦੇ ਦਾਦੀ ਸੀਗੀ, ਕਹਿੰਦੀ ਬੇਬੇ ਤੂੰ ਤਾਂ ਕਹਿੰਦੀ ਸੀ ਇਹ ਮੁੰਡੇ ਦਾ ਮੈਂ ਰਿਸ਼ਤਾ ਨਹੀਂ ਹੋਣ ਦਿੰਦੀ, ਇਹਦਾ ਤਾਂ ਮੰਗਣਾ ਹੋਈ ਜਾਂਦਾ ਅੱਜ। ਕਹਿੰਦੀ ਲਿਆਓ ਪੰਜ ਰੁਪਈਏ, ਕਹਿੰਦੀ ਇਹਦਾ ਰਿਸ ਮੰਗਣਾ ਕਿਵੇਂ ਬੂਰ ਚੜ੍ਹ ਜੂ। ਭਾਈ ਬੁੜੀ ਕੋਲ ਨਾ ਉਹਨਾਂ ਨਾਲ ਬੋਲ ਚਾਲ ਨਹੀਂ ਸੀਗੀ, ਬੁੜੀ ਕੋਡੀ ਕੋਡੀ ਗਈ ਮੁੰਡੇ ਦੇ ਉੱਤੋਂ ਦੀ ਪੰਜ ਰੁਪਈਏ ਦੋ ਤਿੰਨ ਵਾਰੀ ਚੜਾ ਕੇ ਕਹਿੰਦੀ ਪੁੱਤ ਵਧਾਈਆਂ ਤੈਨੂੰ, ਕਹਿੰਦੀ ਪੁੱਤ ਤੇਰਾ ਮੰਗਣਾ ਹੋ ਗਿਆ, ਕਹਿੰਦੀ ਜਿਵੇਂ ਤੇਰਾ ਮੰਗਣਾ ਹੋ ਗਿਆ ਐਵੇਂ ਜਿਵੇਂ ਤੇਰਾ ਦਮਾ ਹਟ ਜੂ। ਕੋਲ ਉਹਦੇ ਭਾਈ ਰਿਸ਼ਤੇਦਾਰ ਜਿਹੜੇ ਆਏ ਹੋਏ ਸੀ ਸ਼ਗਨ ਸੁਗਨ ਪਾਉਣ ਵਾਲੇ ਉਹ ਬੈਠੇ, ਐਨੇ ਜੀ ਉੱਠ ਕੇ ਖੜਾ ਹੋ ਗਏ ਵੀ ਮੁੰਡੇ ਨੂੰ ਤਾਂ ਦਮਾ ਪੈ ਹੁੰਦਾਗਾ, ਦੌਰਾ ਦੂਰਾ ਪੈਂਦਾ, ਵੀ ਕਿੱਥੇ ਕੁੜੀ ਦੁਬਾਰੇ ਨਾ ਵਿਆਹੁਣੀ ਪੈ ਜੇ। ਬੁੜੀ ਆਈ, ਕਹਿੰਦੀ ਜਦੋਂ ਰਿਸ਼ਤੇਦਾਰ ਬਾਹਰ ਜਾਣ ਲੱਗੇ ਆਪਦੇ ਦੂਜੇ ਪੋਤੇ ਨੂੰ ਕਹਿੰਦੀ ਕਿਉਂ ਹੋ ਗਿਆ ਰਿਸ਼ਤਾ? ਬਈ ਭਾਨੀ ਵਾਲੇ ਤਾਂ ਇਹੋ ਜਿਹੇ ਨੇ, ਕਿਸੇ ਦਾ ਕੰਮ ਪੂਰ ਨਹੀਂ ਚੜ੍ਹਨ ਦਿੰਦੇ। ਹੁਣ ਆਪਣਾ ਸੀਰੀ ਸੀ ਅੱਜ, ਕੱਲਾ ਸੀ, ਉਹਨੂੰ ਉਂਗਲਾਂ ਲਾ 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 ਭਜਾਤਾ। ਇਹ ਹੁੰਦੇ ਆ ਵੀਰੇ ਉਂਗਲਾਂ ਵਾਲੇ। ਅੱਜ ਖੇਤ 'ਚ ਜਿਹੜਾ ਕੰਮ ਰਹਿੰਦਾ ਸੀ ਉਹ ਇਕੱਲੇ ਹੀ ਨੇ ਕਰਿਆ, ਤਾਂ ਹੀ ਆਪਾਂ ਨੂੰ ਵੀਡੀਓ ਬਣਾਉਣ ਦਾ ਟਾਈਮ ਵੀ ਨਹੀਂ ਲੱਗਿਆ। ਵੀ ਅੱਜ ਕੱਲ੍ਹ ਇਹ ਆ, ਅੱਜ ਕੱਲ੍ਹ ਕਾਵਾਂ ਦੀ ਪੰਚਾਇਤ ਆ। ਇਹ ਸਿਆਣਿਆਂ ਨੇ ਕਿਹਾ ਸੀ ਵੀ ਕਿਹੜੇ ਟਾਈਮ ਆਊਗਾ, ਵੀ ਇੱਕ ਟਾਈਮ ਇਹੋ ਜਿਹਾ ਆਊਗਾ ਵੀ ਕਾਵਾਂ ਦੀ ਪੰਚਾਇਤ ਬਣੂਗੀ। ਉਹੀ ਗੱਲ ਹੋਇਆ ਹੋਇਆ। ਹੁਣ ਕਾਵਾਂ ਦੀ ਪੰਚਾਇਤ ਬਾਰੇ ਤੁਹਾਨੂੰ ਗੱਲ ਦੱਸਦੇ ਆ।